गुरदासपुर में नौजवानों ने नशे की हालत में बस स्टैंड गुरदासपुर के अंदर पलटाया ट्रैक्टर और बड़ा हादसा होने से टल गया। जानकारी देते हुए ट्रैक्टर चालक गुरप्रीत सिंह ने बताया है कि वह गांव सहारे का रहने वाला है और वह अपने दोस्तों के साथ गुरदासपुर शहर में किसी निजी काम के लिए आए हुए थे कि जब वह बस स्टैंड के अंदर पहुंचे तो उनका ट्रैक्टर अचानक पलट गया, जिस कारण उनका एक साथी जख्मी हो गया, जिनको स्थानीय लोगों ने अस्पताल में भर्ती करवाया है। इस संबंधी पुलिस अधिकारी हरजिंदर सिंह ने बताया है कि उक्त व्यक्तियों ने शराब के नशे में इस घटना को अंजाम दिया और वह कानूनी कार्रवाई करे, कर रहे हैं।
ਤੂੰ ਐਕਟਰ ਬਣ ਜਾ।
ਪਿੰਡ ਕਿਹੜਾ?
ਪਿੰਡ ਮਸਾਣਾ ਜੀ, ਜ਼ਿਲ੍ਹਾ ਗੁਰਦਾਸਪੁਰ।
ਥਾਣਾ ਤਾਂ ਯਾਰ।
ਭਾਜੀ, ਕੋਣ ਨਹੀਂ ਆਇਆ?
ਉਹ ਯਾਰ, ਅਸੀਂ ਤੂੰ ਆਪਣਾ ਦੇਖਣਾ ਹੁੰਦਾ ਸਾਰਾ।
ਪੱਗ ਤੇ ਸਾਣਾ ਭਾਈ।
ਉਹ ਚੱਲ ਲਗਾ ਇਹ ਕਹਾ ਨਾ।
ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ। ਅਸੀਂ ਏਜੰਸੀ ਦੇ ਟਰੈਕਟਰ ਪਾਉਣ ਆਏ, ਉਹਨੇ ਸਾਲੇ ਨੇ ਹੁੰਦਾ। ਮੈਂ ਉਹਨੂੰ ਕਿਹਾ, ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁੱਲਦਾ ਜੀ। ਸਰ, ਪਤਾ ਨਹੀਂ ਜੀ। ਸਰ, ਠੀਕ ਆ ਭਾਈ। ਸਰ, ਸਾਡੇ ਚਾਚੇ ਦਾ ਮੁੰਡੇ ਦਾ
ਦਿਓਲ ਵਾਲੇ ਲੱਗ ਗਏ, ਦਿਓਲ ਵਾਲੇ।
ਸਰ।
ਯਾਰ, ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ?
ਸਰ ਸਰ, ਅਸੀਂ ਸੇਫਟੀ ਗੰਨਾ ਕਰੀਦਾ।
ਇਹ ਕਹਿੰਦੀ ਰੱਖੀ ਵਿੱਚ। ਪਰਚਾ ਦਰਜ ਕਰਾਉਣੇ।
ਸਰ, ਅਸੀਂ ਪਰਚਾ ਮਾਰੇ ਆ। ਸਰ ਜੀ, ਮੇਰੀ ਗੱਲ ਸੁਣੋ। ਸਰ, ਸਰ, ਅਸੀਂ ਗੰਨਾ ਖਾਣ ਵਾਸਤੇ ਲੈ ਰੱਖੀ ਹੈ, ਕੋਈ ਪਛਤਾਵਾ ਕੋਈ ਕੁਛ ਨਹੀਂ। ਹੱਥ ਨਾਲ ਬੇਨਤੀ ਕਰ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ ਕੋਈ
ਪਰ ਉਹਨੇ ਟਰਾਲੀ ਚ ਲਾਈ ਨਾਲ ਖੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ, ਵਿੱਚ ਸਾਡੇ ਕੋਲ ਏਜੰਸੀ, ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਭੈਣ ਚੋਦ ਨੇ ਇੱਧਰ ਲਿਆਂਦਾ। ਹੁਣ ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ। ਸਰ, ਨਵਾਂ ਲਿਆ ਦੋ ਮਿੰਟ, ਉਹ ਚਲਾਉਂਦਾ ਸਰ, ਆਂਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਨਹੀਂ ਚਲਾਉਂਦਾ। ਹਾਂਜੀ, ਨਹੀਂ ਸਰ। ਸਰ, ਉਹੀ ਚਲਾਉਂਦੇ, ਉਹਨੇ ਹੀ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਕੀਤੀ, ਉਹ ਸੇਫਟੀ ਆ। ਇਹ ਹੱਥ ਵਿੱਚ ਸੇਫਟੀ ਆ।
ਗੱਲ ਕਰਾਂ ਦੱਸਾਂ ਹਾਂ ਨਾ ਖਲੋ ਜਾ।
ਰੋਕਦਾ ਕਿਰਪਾਨਾਂ ਉਦਾਂ ਭੈਣ ਪੜ੍ਹਨ ਤੇ।
ਅਸੀਂ
ਅਹ ਸ਼੍ਰੀਮਾਨ ਜੀ, ਅਸੀਂ ਐਸਐਸਐਫ ਸੁਰੱਖਿਆ ਸੁਰੱਖਿਆ ਸ਼- ਸੜਕ ਸੁਰੱਖਿਆ force Gurdaspur, A S I Surinder Singh. Wireless control room ਤੋਂ ਸੂਚਨਾ ਮਿਲੀ ਵੀ ਅਹ, ਬੱਸ ਸਟੈਂਡ ਤੇ ਨਾ ਕੋਈ ਇੰਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ, ਤੇ ਇੱਥੇ ਟਰੈਕਟਰ ਖ- ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣਗੇ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾ- ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ। ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ। ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਜਿਹੜਾ। ਮੈਂ ਕਿਹਾ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ, ਜਦੋਂ ਕਿਤੇ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ। ਇਹ ਥੋੜਾ ਵੀ ਹੁਣ ਜਮਾ- ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ?
ਇਹ ਹੁਣ ਸਿਟੀ ਵਾਲਿਆਂ ਅਹ, ਆ- ਆਈਓ ਆਉਂਦਾ ਤੇ ਵੇਖ ਲੈਂਦਾ ਵੀ ਕਿ ਕਾ- ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ, ਹਸਪਤਾਲ ਦਾਖਲਾ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤੇ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।
India Crime News, जुल्म के खिलाफ जंग। आप देख रहे हैं India Crime News.